ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਨਿਊਜ਼ Yuvraj Bharat news। ਔਰ ਅੱਜ ਮੈਂ ਤੁਹਾਨੂੰ ਇੱਕ ਨਵੇਂ ਅਪਡੇਟ ਦੇ ਨਾਲ ਲੈ ਕੇ ਆਇਆ ਪਿੰਡ ਚੌਂਤਾ ਦੇ ਵਿੱਚ, ਜਿੱਥੇ ਇੱਕ ਬਹੁਤ ਵੱਡੀ ਘਟਨਾ ਜਿਹੜੀ ਕਤਲ ਦੀ ਘਟਨਾ ਜਿਹੜੀ ਉਹ ਵਾਪਰ ਗਈ ਹੈ। ਇੱਥੇ ਆਪਾਂ ਪਹੁੰਚੇ ਹਾਂ, ਇੱਥੇ ਦੇਖੋ ਕਿੰਨੀ ਦੁਨੀਆ ਜਿਹੜੀ ਇਸ ਵੇਲੇ ਲੋਕੀ ਜਿਹੜੇ ਇਕੱਠੇ ਹੋਏ ਨੇ ਔਰ ਬਹੁਤ ਹੀ ਸਨਸਨੀ ਫੈਲੀ ਹੋਈ ਹੈ ਇਲਾਕੇ ਦੇ ਵਿੱਚ, ਜਿਹੜਾ ਕਿ ਬਹੁਤ ਹੀ ਸ਼ਾਂਤੀ ਪ੍ਰਿਯ ਲੋਕੀ ਹੈ ਇੱਥੋਂ ਦੇ। ਲੇਕਿਨ ਇੱਥੇ ਦੇਖੋ ਤੁਸੀਂ ਕਿ ਇੱਥੇ ਕਿਸ ਤਰ੍ਹਾਂ ਨਾਲ ਲੋਕੀ ਇਸ ਵੇਲੇ ਇਕੱਠੇ ਹੋਏ ਨੇ ਔਰ ਕਿਸੇ ਗਰੀਬ ਦਾ ਬੱਚਾ ਹੈ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਇਹਨਾਂ ਤੋਂ ਜਾਣਦੇ ਹਾਂ ਵੀ ਇਹ ਪੂਰੀ ਘਟਨਾ ਨੂੰ ਕਿਸ ਤਰ੍ਹਾਂ ਨਾਲ ਅੰਜਾਮ ਦਿੱਤਾ ਗਿਆ। ਉਸ ਲੜਕੇ ਦਾ ਨਾਂ ਹੈ ਮਨੀਸ਼ ਨਾਂ ਦਾ ਲੜਕਾ, ਜੋ ਕਿ ਆਪਣਾ ਜੋ ਕਾਰ ਵਿਹਾਰ ਕਰਦਾ ਸੀ, ਉਸ ਦੇ ਸੰਬੰਧ ਦੇ ਵਿੱਚ ਉਸ ਦਾ ਜੋ ਕਤਲ ਹੈ ਜਿਹੜਾ, ਉਹਦੀ ਕਤਲ ਦੀ ਘਟਨਾ ਜਿਹੜੀ ਸਾਹਮਣੇ ਆਈ ਹੈ। ਇਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਕਿ ਪੂਰੀ ਘਟਨਾ ਜਿਹੜੀ ਉਹ ਕਿਸ ਤਰ੍ਹਾਂ ਨਾਲ ਅੰਜਾਮ ਦਿੱਤਾ ਗਿਆ। ਹਾਂਜੀ ਸਰ, ਕੀ ਘਟਨਾ ਵਾਪਰੀ ਹੈ ਔਰ ਕਿਸ ਤਰ੍ਹਾਂ ਨਾਲ ਇਹ ਪੂਰੀ ਜਿਹੜੀ ਘਟਨਾ ਅੰਜਾਮ ਦਿੱਤਾ ਗਿਆ? ਹਾਂਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਔਰ ਇਹ ਕੀ ਘਟਨਾ ਕਿਸ ਤਰ੍ਹਾਂ ਨਾਲ ਵਾਪਰੀ ਹੈ?
ਇਹ ਗੱਡੀ ਤੋਂ ਗੱਲ ਹੋਈ ਜੀ ਮੁੰਡੇ ਦੀ।
ਮੁੰਡੇ ਦਾ ਕੀ ਨਾਮ ਹੈ?
ਮਨੀਸ਼, ਮਨੀਸ਼।
ਔਰ ਇਹ ਕਿਸ ਤਰ੍ਹਾਂ ਨਾਲ ਕਿਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਛੇਮਾ, ਛੇਮਾ।
ਪੂਰਾ ਨਾਮ ਕੀ ਹੈ ਉਹਦਾ?
ਤਰਸੇਮ ਲਾਲ, ਤਰਸੇਮ ਸਿੰਘ।
ਉਹਦੀਆਂ ਜਨਾਨੀਆਂ।
ਤੇ ਔਰ
ਕੁੜੀਆਂ।
ਉਹ ਕੁੜੀਆਂ ਨਾਲ ਪੰਜ ਛੇ ਜਣੇ ਉਹਨਾਂ ਉਹਨੂੰ ਕੁੱਟਿਆ, ਫੜੇ ਦਾ ਸੀ ਤੇ ਉਹ ਕਿਰਚਾਂ ਮਾਰੀਆਂ ਉਹਦੇ।
ਜੀ।
ਕਿਰਚਾਂ ਮਾਰੀਆਂ।
ਕੀ ਉਹਨਾਂ ਦੀ ਕੀ ਕੋਈ ਰੰਜਿਸ਼ਬਾਜੀ ਸੀ?
ਗੱਡੀ ਤੋਂ ਗੱਲ ਹੋਈ ਸਾਹਿਬ ਜੀ, ਗੱਡੀ ਤੋਂ।
ਨਹੀਂ, ਗੱਡੀ ਤੋਂ ਕੀ ਗੱਲ ਹੋਈ ਹੈ?
ਗੱਡੀ ਉਹ ਲਾਂਦੇ ਰਹੇ ਉੱਥੇ ਤੇ ਉਹ ਕਿਸੇ ਦੀ ਜਗ੍ਹਾ ਸੀ, ਉਹ ਕਹਿੰਦਾ ਮੇਰੀ ਜਗ੍ਹਾ, ਉਹਨੇ ਗੱਡੀ ਉੱਥੋਂ ਬੰਦ ਕਰਤੀ। ਕੱਲ ਉਹ ਰਾਤੀ ਉਹਨਾਂ ਢਾਲਿਆ, ਆਪਣੇ ਘਰ ਜਾਇਆ ਕਰਦਾ ਸੀ, ਤਾਏ ਦੇ ਘਰ ਫੋਨ ਚਾਚਾ।
ਕਿਰਚਾਂ ਮਾਰਤੀਆਂ।
ਤੇ ਕਦੋਂ ਦੀ ਗੱਲ ਹੈ? ਕੱਲ ਰਾਤ ਦੀ?
ਰਾਤੀ 7, 7:30 ਵਜੇ ਦੀ ਗੱਲ ਆ, ਰਾਤ ਦੀ।
ਉਹਨਾਂ ਦੀ ਪਹਿਲਾਂ ਵੀ ਕੋਈ ਰੰਜਿਸ਼ਬਾਜੀ ਹੈਗੀ?
ਆ ਪਹਿਲੇ ਵੀ ਉਹਨੂੰ ਕੁੱਟਿਆ ਸੀ, ਇੱਕ ਦੋ ਵਾਰੀ ਪਹਿਲੇ ਵੀ ਕੁੱਟਿਆ ਸੀ।
ਤੇ ਇਹਦੀ ਘਟਨਾ ਜਿਹੜੀ ਪਹਿਲਾਂ ਕੁੱਟ ਉਹਨਾਂ ਦੀ ਮਾਰ ਕੁਟਾਈ ਹੋਈ ਸੀ, ਉਹਦੀ ਕਿਤੇ ਕੋਈ ਉਹਨਾਂ ਕੰਪਲੇਂਟ ਕੀਤੀ?
ਆ ਪੰਜਾਬ ਹਜੂਰ ਨੂੰ ਦੱਸਿਆ ਸੀ ਹੁਣ।
ਉਹ ਤੇ ਕੀ ਹੋਇਆ?
ਉਹ ਕੀ ਹੁੰਦਾ, ਰਾਜੀ ਨਾਮਾ ਹੀ ਹੁੰਦਾ, ਕੀ ਹੁੰਦਾ, ਕੋਈ ਰਾਜੀ ਨਾਮਾ ਨਹੀਂ, ਕੋਈ ਤਰ੍ਹਾਂ ਹੀ।
ਇਹਦਾ ਮਤਲਬ ਹੈ ਕਿ ਉਹ ਕਿਸੇ ਨਾ ਕਿਸੇ ਮੌਕੇ ਦੀ ਤੱਕ ਦੇ ਵਿੱਚ ਸੀ, ਇਸ ਵੇਲੇ ਉਸਨੇ ਘਟਨਾ ਨੂੰ ਅੰਜਾਮ ਦੇ ਦਿੱਤਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਇੱਥੇ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਰਾਧਾ ਰਾਣੀ।
ਔਰ ਇਹ ਜੋ ਬੱਚਾ ਜਿਹਦਾ ਕਤਲ ਹੋਇਆ, ਉਹਦੇ ਨਾਲ ਕੀ ਰਿਸ਼ਤਾ ਤੁਹਾਡਾ?
ਹਾਂਜੀ। ਮੇਰਾ ਪੁੱਤਰ ਹੀ ਉਹ।
ਜੀ।
ਮੇਰੇ ਜੇਠ ਦਾ ਮੁੰਡਾ ਸੀ।
ਜੀ।
ਹਾਂਜੀ।
तो ਕੀ ਇਹ ਕਿਸ ਤਰ੍ਹਾਂ ਇਸ ਤਰ੍ਹਾਂ ਨਾਲ ਜੇਕਰ ਉਹ ਘਟਨਾ ਸਾਹਮਣੇ ਆਈ ਹੈ, ਤੁਹਾਨੂੰ ਪਹਿਲਾਂ ਵੀ ਅੰਦੇਸ਼ਾ ਸੀ ਵੀ ਇਸ ਤਰ੍ਹਾਂ ਕੰਮ ਹੋ ਸਕਦਾ ਹੈ?
ਉਹਨੂੰ ਪਹਿਲੇ ਵੀ ਇੱਕ ਦੋ ਵਾਰੀ ਪਹਿਲੇ ਵੀ ਇਹਨੂੰ ਮਾਰਿਆ ਸੀ।
ਤੇ ਜਿਹੜਾ ਲੜਕਾ ਹੈ, ਇਹਦੇ ਪਿਤਾ ਜੀ ਦਾ ਕੀ ਨਾਂ ਹੈ?
ਤਰਸੇਮ ਲਾਲ।
ਦੋਨਾਂ ਦਾ ਨਾਂ, ਕਤਲ ਕਰਨ ਵਾਲੇ ਦਾ ਨਾਮ ਵੀ ਤਰਸੇਮ ਹੈ?
ਹਾਂਜੀ।
ਉਹ ਤਰਸੇਮ ਸਿੰਘ ਹੈ।
ਹਾਂਜੀ।
ਔਰ ਜੋ ਜਿਸ ਦੇ ਬੱਚੇ ਦਾ ਕਤਲ ਹੋਇਆ, ਉਸ ਦਾ ਨਾਮ ਤਰਸੇਮ ਲਾਲ ਹੈ।
ਹਾਂਜੀ। ਹਾਂਜੀ।
ਉਹ ਕਿਸ ਕਾਸਟ ਨਾਲ ਸੰਬੰਧ ਰੱਖਦੇ ਹੈ? ਉਹਨਾਂ ਦੀ ਕਿਸ ਜਾਤੀ ਨਾਲ ਸੰਬੰਧਿਤ ਹੈ?
ਰਾਜਪੂਤ, ਰਾਜਪੂਤ ਨਾ, ਰਾਜਪੂਤ ਆ।
ਜੋ ਤਰਸੇਮ ਸਿੰਘ ਦਾ ਰਾਜਪੂਤ ਜਾਤੀ ਨਾਲ ਸੰਬੰਧ ਰੱਖਦਾ ਹੈ, ਔਰ ਜਿਸ ਬੱਚੇ ਦਾ ਕਤਲ ਹੋਇਆ ਉਹ
ਉਹ
ਠੀਕ ਹੈ ਜੀ, ਇਸ ਤਰ੍ਹਾਂ ਨਾਲ ਇਹ ਘਟਨਾ ਸਾਹਮਣੇ ਆ ਰਹੀ ਹੈ। ਦੇਖੋ ਤੁਸੀਂ, ਲੋਕਾਂ ਦੇ ਵਿੱਚ ਭਾਰੀ ਰੋਸ਼ ਹੈ ਜਿਹੜਾ ਪਾਇਆ ਜਾ ਰਿਹਾ ਹੈ। ਔਰ ਦੇਖੋ ਤੁਸੀਂ ਕਿਸ ਤਰ੍ਹਾਂ ਨਾਲ ਇਸ ਵੇਲੇ ਲੋਕੀ ਇਕੱਠੇ ਹੋਏ ਨੇ, ਕਿਉਂਕਿ ਇਹ ਬਿਲਕੁਲ ਸ਼ਾਂਤੀ ਪ੍ਰਿਯ ਲੋਕੀ ਆ ਇੱਥੋਂ ਦੇ, ਕੋਈ ਇਸ ਤਰ੍ਹਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਭਾਈਚਾਰਾ ਇਹਨਾਂ ਦਾ। ਲੇਕਿਨ ਇਹ ਪਤਾ ਨਹੀਂ ਹੁਣ ਕਿਸ ਤਰ੍ਹਾਂ ਨਾਲ ਇਸ ਵੇਲੇ ਕਹਿ ਲਓ ਕਿ ਜ਼ਮਾਨੇ ਨੂੰ ਅੱਗ ਲੱਗੀ ਹੋਈ ਆ ਕਿ ਆਪਸੀ ਰਿਸ਼ਤਿਆਂ ਦਾ ਘਾਣ ਕਰਦੇ ਹੋਏ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਔਰ ਦੇਖਣਾ ਇਹ ਹੋਵੇਗਾ ਕਿ ਇਹ ਉਸ ਕਤਲਕਰਤਾ ਦੇ ਉੱਤੇ ਕਾਨੂੰਨੀ ਤੌਰ ਦੇ ਉੱਤੇ ਕਾਰਵਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਨਾਲ, ਕਿੰਨੇ ਪ੍ਰਭਾਵੀ ਢੰਗ ਨਾਲ ਕੀਤੀ ਜਾਂਦੀ ਹੈ। ਦੇਖੋ ਜੀ, ਉਸ ਲੜਕੇ ਦੇ ਮਾਤਾ ਜੀ ਹੈ ਜਿਹੜੇ, ਇਹਨਾਂ ਨੇ ਬੱਚੇ ਨੂੰ ਚੁੱਕਿਆ ਹੋਇਆ ਔਰ ਉਹਨਾਂ ਨੂੰ ਤਾਂ ਖੈਰ ਇਹ ਵੀ ਨਹੀਂ ਪਤਾ, ਉਹ ਕਹਿੰਦੇ ਨੇ, ਬਾਕੀ ਕਹਿ ਰਹੇ ਨੇ ਕਿ ਉਹ ਉਹਨਾਂ ਦਾ ਬੱਚਾ ਜਿਹੜਾ ਇਹ ਦਿਮਾਗੀ ਹਾਲਤ ਨਾਲ ਹੀ ਠੀਕ ਨਹੀਂ ਕਹਿ ਰਹੇ ਆ। ਔਰ ਉਹਨਾਂ ਨੂੰ ਇਸ ਦੇ ਅਜੇ ਇਸ ਵੇਲੇ ਉਹਨਾਂ ਦੇ ਬੱਚੇ ਦਾ ਕਤਲ ਹੋਣ ਦੇ ਬਾਵਜੂਦ ਵੀ ਉਹ ਕਹਿ ਰਹੇ ਨੇ ਕਿ ਬੱਚਾ ਜਿਹੜਾ ਉਹ ਵਾਂਢੇ ਗਿਆ ਹੋਇਆ ਹੈ, ਕਿਤੇ ਨਾ ਕਿਤੇ ਉਹ ਰਿਸ਼ਤੇਦਾਰਾਂ ਦੇ ਗਿਆ ਹੋਇਆ ਹੈ। ਆਪਣੇ ਲੜਕਾ ਮਨੀਸ਼ ਹੈ ਜਿਹੜਾ, ਉਹ ਸੈਮਰੌਕ ਸਕੂਲ ਦੀ ਇਹ ਜਿਹੜੀ ਗੱਡੀ ਵੀ ਚਲਾਉਂਦਾ ਸੀ। ਇਹ ਗੱਡੀ ਹੈ ਸਾਹਮਣੇ ਤੁਸੀਂ ਦੇਖਦੇ ਪਏ ਹੋ, ਇਸ ਗੱਡੀ ਨੂੰ ਲਗਾਉਣ ਤੋਂ ਹੀ ਕੋਈ ਨਾ ਕੋਈ ਝੰਜਟ ਹੈ ਜਿਹੜਾ ਉਹ ਸਾਹਮਣੇ ਆ ਰਿਹਾ ਸੀ, ਜਿਸ ਦਾ ਕਿ ਇਸ ਗੱਡੀ ਨੂੰ ਹੀ ਲੈ ਕੇ ਰੰਜਿਸ਼ਬਾਜੀ ਹੈ ਜਿਹੜੀ ਉਹਨਾਂ ਦੋਨਾਂ ਧਿਰਾਂ ਦੇ ਵਿੱਚ ਸੀ। ਇਹ ਨਾਲ ਹੀ ਉਸ ਦੇ ਜਗ੍ਹਾ ਲੱਗੀ ਹੈ, ਜਗ੍ਹਾ ਪੈਂਦੀ ਹੈ ਡਾਕਟਰ ਕਿੱਦੀ, ਜੋ ਕਿ ਮਸ਼ਹੂਰ ਡਾਕਟਰ ਨੇ ਇੱਥੋਂ ਦੇ ਪਿੰਡ ਚੌਂਤਾ ਦੇ, ਉਹਨਾਂ ਦੇ ਨਾਲ ਇਹ ਜਗ੍ਹਾ ਹੈ। ਇਸ ਜਗ੍ਹਾ ਦੇ ਉੱਤੇ ਜਦੋਂ ਕਿ ਉਹ ਗੱਡੀ ਲਗਾਉਂਦਾ ਸੀ, ਲੇਕਿਨ ਇਸ ਜਗ੍ਹਾ ਨੂੰ ਲੈ ਕੇ ਉਹ ਜੋ ਤਰਸੇਮ ਸਿੰਘ ਹੈ ਉਹਦੇ ਤੇ ਆਪਣਾ ਪੋਜੀਸ਼ਨ ਦੱਸਦਾ ਸੀ ਔਰ ਇੱਥੋਂ ਗੱਡੀ ਲਾਉਣ ਤੋਂ ਦੂਸਰੇ ਤਰਸੇਮ ਲਾਲ ਨੂੰ ਇੱਥੋਂ ਗੱਡੀ ਲਾਉਣ ਤੋਂ ਰੋਕਦਾ ਸੀ। ਉਹ ਇਸੇ ਨੂੰ ਹੀ ਲੈ ਕੇ ਇਸ ਘਟਨਾ ਨੂੰ ਪੂਰੀ ਨੂੰ ਅੰਜਾਮ ਦਿੱਤਾ ਗਿਆ ਤਰਸੇਮ ਲਾਲ ਦੁਆਰਾ, ਇਹ ਤਰਸੇਮ ਸਿੰਘ ਦੁਆਰਾ, ਜੋ ਕਿ ਇਹਨਾਂ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਦਾ ਕਿ ਉਹਨਾਂ ਨੇ ਇਸ ਜਗ੍ਹਾ ਨੂੰ ਲੈ ਕੇ ਹੀ, ਇੱਥੇ ਗੱਡੀ ਲਾਉਣ ਨੂੰ ਲੈ ਕੇ ਹੀ ਇਹ ਪੂਰੀ ਜਿਹੜੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ। ਪੂਰੀ ਘਟਨਾ ਨੂੰ ਅੰਜਾਮ ਹੈ ਜਿਹੜਾ ਇਹ ਰਾਮਲੀਲਾ ਗਰਾਊਂਡ ਦੇ ਲਾਗੇ ਆ ਕੇ ਇਸ ਗਲੀ ਦੇ ਵਿੱਚ ਹੈ ਜਿਹੜਾ ਸ਼ਾਮ ਨੂੰ ਜਿਹੜਾ ਉਸ ਘਟਨਾ ਨੂੰ, ਪਿਛਲੇ ਕੱਲ ਸ਼ਾਮ ਨੂੰ ਉਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਨੂੰ ਪਕੜ ਕੇ ਤੇ ਉਹਦਾ ਜਿਹੜਾ ਕਹਿੰਦੇ ਆ ਕਿ ਕਤਲ ਕਰ ਦਿੱਤਾ ਗਿਆ ਹੈ। ਇਹਨਾਂ ਤੋਂ ਭਾਈ ਸਾਹਿਬ ਤੋਂ ਪੁੱਛਦੇ ਹਾਂ। ਹਾਂਜੀ, ਕੀ ਘਟਨਾ ਜਿਹੜੀ ਉਹ ਪੂਰੀ ਤਰ੍ਹਾਂ ਕੀ ਸਾਹਮਣੇ ਆਈ ਹੈ ਵੈਸੇ, ਵੀ ਇਹ ਕਿਸ ਤਰ੍ਹਾਂ ਨਾਲ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ?
ਪੰਜ ਛੇ ਜਣੇ ਸੀ ਉਹਨੂੰ ਪਏ ਦੇ ਸੀ ਜੀ।
ਕੌਣ ਕੌਣ?
ਕੁੜੀਆਂ ਸੀ ਉਹਦੀਆਂ, ਜਨਾਨੀ ਸੀ ਆਪ ਹੀ।
ਕਿਹਦੀਆਂ?
ਤਰਸੇਮ ਸਿੰਘ ਦੀਆਂ।
ਤਰਸੇਮ ਸਿੰਘ ਦੀਆਂ।
ਹਾਂਜੀ, ਹਾਂਜੀ।
ਔਰ ਉਹ ਜਿਹੜੀ ਘਟਨਾ ਜਿਹੜੀ ਉਹ ਇਸ ਵੇਲੇ ਉਹਨਾਂ ਜਿਹੜਾ ਕਤਲ ਕੀਤਾ ਗਿਆ, ਉਹ ਕਾਹਦੇ ਨਾਲ ਕੀਤਾ ਗਿਆ? ਕਿਸੇ ਤੇਜ਼ਧਾਰ ਹਥਿਆਰ ਨਾਲ ਜਾਂ ਉਸ ਤਰ੍ਹਾਂ ਹੀ ਮਾਰ ਕੁਟਾਈ ਕੀਤੀ ਗਈ?
ਕਿਰਚ ਨਾਲ, ਕਿਰਚ ਨਾਲ ਕਹਿੰਦੇ ਕੀਤਾ ਗਿਆ ਜੀ।
ਕਿਰਚ ਦੇ ਵਾਰ ਕੀਤੇ ਗਏ ਆ?
ਹਾਂਜੀ, ਹਾਂਜੀ। ਉਹ ਉੱਥੇ ਉਹ ਖੂਨ ਵੀ ਪਿਆ ਜੀ।
ਇੱਥੇ ਇਸ ਜਗ੍ਹਾ ਦੇ ਲਾਗੇ ਆ ਕੇ ਉਹਨਾਂ ਨੇ ਕਹਿੰਦੇ ਆ ਕਿ ਕਤਲ ਨੂੰ ਅੰਜਾਮ ਦਿੱਤਾ। ਇਸ ਵੇਲੇ ਤਾਂ ਉਹ ਉਹਨਾਂ ਦੇ ਜਿਹੜੇ ਘਰ ਦੇ ਆ, ਉਹ ਤਾਂ ਇਸ ਵੇਲੇ ਜਿਹੜੇ ਨਹੀਂ ਹੈ, ਕਿਉਂਕਿ ਉਹ ਪੋਸਟਮਾਰਟਮ ਲਈ ਹਸਪੀਟਲ ਗੁਰਦਾਸਪੁਰ ਜਾ ਚੁੱਕੇ ਆ।
ਖੂਨ ਦੇ ਛਿੱਟੇ ਆ ਨਾ ਇੱਥੇ।
ਇਸ ਘਟਨਾ ਦੇ ਉੱਤੇ ਕਹਿੰਦੇ ਆ ਕਿ ਉਹਦੇ ਮਰਡਰ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ ਔਰ ਇਹ ਦੇਖਣਾ ਇਹ ਹੋਵੇਗਾ ਕਿ ਕਾਨੂੰਨੀ ਕਾਰਵਾਈ ਤਹਿਤ ਇਸ ਦੋਸ਼ੀ ਨੂੰ, ਜੋ ਵੀ ਦੋਸ਼ੀ ਸਾਹਮਣੇ ਆਉਂਦਾ ਹੈ, ਉਸ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਅੱਗੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੱਲ ਮਿਤੀ 9 ਨੂੰ ਰਾਤ ਕਰੀਬ 8:30 ਵਜੇ ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ DINANAGAR ਦੀ ਪੁਲਿਸ ਨੇ ਮਿਲ ਕੇ ਆਪਣੇ SHO ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 under section 103, 191, 191(3) BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ ਆ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।